ਹਾਂਜੀ, ਸਤਿ ਸ਼੍ਰੀ ਅਕਾਲ ਤੇ ਅੱਜ ਸਵਾਗਤ ਹੈ ਨਵੇਂ ਬਲੌਗ ਦੇ ਵਿੱਚ। ਆਪਾਂ ਚੱਲੇ ਹਾਂ ਸੁਪਰ ਸੀਡਰ ਨਾਲ ਕਣਕ ਬੀਜਣ ਤੇ ਦੇਖੋ ਸਵੇਰ ਦਾ ਪੌਣੇ ਸੱਤ ਵਜੇ ਦਾ ਦ੍ਰਿਸ਼, ਚੜ੍ਹਦੇ ਸੂਰਜ, ਬਹੁਤ ਹੀ ਵਧੀਆ ਆਕਾਰ, ਬਹੁਤ ਸੋਹਣਾ ਮਤਲਬ ਮਾਹੌਲ ਸੀਗਾ ਸਵੇਰੇ ਸਵੇਰੇ। ਆ ਕਣਕ ਬੀਜੀ ਹੋਈ ਆਪਾਂ ਕੱਲ੍ਹ ਹੀ ਬੀਜੀ ਆ। ਇਦੋਂ ਅੱਗੇ ਜਿਹੜਾ ਉਹ ਤੂਤ ਵਾਲਾ ਵਾਹਣ ਆਪਣਾ ਤੁਹਾਨੂੰ ਦਿਖਾਉਣੇ ਹੁੰਦੇ ਆ ਪਿਛਲੇ ਵਲੌਗ 'ਚ, ਉੱਥੇ ਚੱਲੇ ਆ ਅੱਜ। ਕਣਕ ਪਈ ਅੱਗੇ ਉਹ ਗੱਟਾ ਰੱਖਿਆ ਹੋਇਆ ਡੀ ਏ ਪੀ ਦਾ, ਸੁਪਰ ਸੀਡਰ ਨਾਲ ਕਰਦੇ ਆ ਬਿਜਾਈ। ਆਹ ਖਾਲਾ ਕ੍ਰਾਸ ਕਰਕੇ ਆਹ ਵਾਹਣ ਦੇ ਵਿੱਚ ਬੀਜਣੀ ਹੈ। ਇੱਥੋਂ ਮਾੜਾ ਵੱਟਾਂ ਕੱਢ ਲਈਏ ਪਹਿਲਾਂ, ਖਾਲਾ ਕੱਢ ਕੇ ਖਾਲਾ ਟਰੈਕਟਰ ਟਪਾਉਣ ਲੱਗਿਆ। ਦੇਖੋ ਕੋਈ ਜ਼ਿਆਦਾ ਉਹ ਵੀ ਨਹੀਂ ਹੈਗਾ ਗਾ, ਉਚਾਈ ਵੀ ਨਹੀਂ ਹੁੰਦਾ, ਨਾਰਮਲ ਆ, ਪਰ ਇੰਨਾ ਕੁ ਜ਼ਿਆਦਾ ਹੁੰਦਾ ਸੁਪਰ ਸੀਡਰ ਦਾ ਵੇਟ, ਟਰੈਕਟਰ ਦਾ ਅੱਗਾ ਚੱਕਿਆ ਜਾ ਰਿਹਾ ਦੇਖੋ ਫਿਰ ਵੀ। ਨਾਲੇ ਡੀ ਏ ਪੀ ਦਾ ਗੱਟਾ, ਮੂਹਰੇ ਵੀ ਗੱਟੇ ਰੱਖੇ ਹੋਏ ਆ ਮਿੱਟੀ ਦੇ ਭਰ ਕੇ, ਆਪ ਦਾ ਟਰੈਕਟਰ ਦਾ ਮੂਹਰੇ ਵੇਟ ਵੀ ਹੈਗਾ ਹਨਾ। ਤੇ ਕਰਕੇ ਕ੍ਰਾਸ ਇੱਥੋਂ ਹੁਣ ਆਪਾਂ ਵਾਹਣ ਦੇ ਵਿੱਚ ਖੜਾ ਕੇ ਟਰੈਕਟਰ ਬੀ ਵਗੈਰਾ ਪਾਉਣੇ ਆ। ਬਹੁਤ ਹੀ ਨਵੇਂ ਹੈਗਾ ਗਾ ਇਹ, ਆਉਣ ਵਾਲੇ ਨਵੇਂ ਮਾਡਲ ਦਾ ਹੈਗਾ ਸੁਪਰ ਸੀਡਰ। ਵਧੀਆ, ਪਿੱਛੇ ਲਾਸਟ ਤੱਕ ਉਹ ਜਮਾ ਸਾਰੇ ਮਤਲਬ ਨਵੀਆਂ ਪੱਤੀਆਂ ਸਭ ਕੁਛ, ਵੀ ਮਿੱਟੀ ਵੀ ਨਹੀਂ ਜੰਮਦੀ ਲਾਸਟ ਵਾਲੇ ਸਟੈਪ ਤੇ। ਘੁਮਾਤਾ ਬਾਈ ਨੇ ਇੱਥੇ ਹੀ ਤੇ ਆਪਾਂ ਲੱਗੇ ਆ ਲੈ ਕੇ ਬਾਬੇ ਦਾ ਨਾਂ, ਇਹ 'ਚ ਪਾਉਣੇ ਆ ਬੀ ਵਗੈਰਾ। ਉਹ ਇੱਕ ਵਾਰੀ ਘੁਮਾ ਕੇ ਦਿੰਦੇ ਸੀ ਵੀ ਚਲਾ ਕੇ ਉਹਨੂੰ, ਤੇ ਬੀ ਪਾ ਕੇ ਕਰ ਲਿਆ ਸਟਾਰਟ। ਬਹੁਤ ਜ਼ਿਆਦਾ ਸਫਾਈ ਆ ਰਹੀ ਆ। ਸਾਈਡ ਤੇ ਵੀ ਤੁਸੀਂ ਵਾਹਣ ਪਹਿਲਾਂ ਦੇਖ ਹੀ ਚੁੱਕੇ ਆ ਵੀ ਕਿਵੇਂ ਦਾ ਸੀਗਾ, ਪਰ ਇਹਨੂੰ ਜਦੋਂ ਬੀਜਣ ਲੱਗ ਗਿਆ ਦੇਖੋ ਕਿੰਨੀ ਜ਼ਿਆਦਾ ਸਫਾਈ ਨਾਲ ਬੀਜ ਰਿਹਾ। ਪਹਿਲਾਂ ਆਪਾਂ ਇਸੇ ਟਰੈਕਟਰ ਨਾਲ ਮਤਲਬ ਆਪਾਂ ਉਹ ਕੀਤਾ ਸੀਗਾ ਤਵੀਆਂ ਵਗੈਰਾ, ਕਲਟੀਵੇਟਰ, ਸੁਹਾਗਾ, ਸੁਹਾਗਾ ਨਹੀਂ ਸੌਰੀ, ਤਵੀਆਂ ਵਗੈਰਾ ਨਾਲ ਵਧੀਆ ਚੰਗੀ ਤਰ੍ਹਾਂ ਵਾਹ ਕੇ ਉਸ ਤੋਂ ਬਾਅਦ ਫਿਰ ਇਹਦੇ ਨਾਲ ਬਿਜਾਈ ਸ਼ੁਰੂ ਕੀਤੀ ਹੈ। ਤੇ ਇੱਕ ਵਾਰੀ ਪਾ ਲਿਆ ਵੀ ਤੇ ਡੀ ਏ ਪੀ ਦਾ ਗੱਟਾ ਪਾ ਲਿਆ, ਇੱਧਰਲਾ ਡੇਢ ਕਿੱਲਾ, ਫਿਰ ਇਹ ਤੋਂ ਬਾਅਦ ਚ ਦੁਬਾਰਾ ਫਿਰ ਲੈ ਆਵਾਂਗੇ ਜਦੋਂ ਲੋੜ ਹੋਈ। ਆਹ ਦੇਖੋ ਵਧੀਆ ਸਫਾਈ ਬਹੁਤ ਜ਼ਿਆਦਾ ਆ ਰਹੀ ਆ। ਇੱਥੇ ਦਿਖਾਉਣਾ ਤੁਹਾਨੂੰ, ਆਹ ਨੀਚੇ ਆ ਦੇਖੋ ਬਹੁਤ ਹੀ ਜ਼ਿਆਦਾ ਵਧੀਆ ਤਰੀਕੇ ਨਾਲ ਉਹ ਪਈ ਆ ਡੀ ਏ ਪੀ ਤੇ ਬੀ ਵਿੱਚ ਉਵੇਂ ਦਿਖਦੇ ਆ। ਬਾਕੀ ਵੈਸੇ ਸਾਰਾ ਨੱਪਦਾ ਜਾਂ ਨੱਪੀ ਜਾਂਦਾ ਇਹ ਆਪ ਹੀ, ਇਹਦੇ ਮਾਮੂਲੀ ਜਿਹਾ ਪਾਉਂਦਾ ਸੀ ਜੀ। ਆਹ ਆਪਣੀ ਜਾਮਣ ਦੇ ਨਾਲੋਂ ਬੈਕ ਕਰਕੇ ਲਾ ਤਾ ਇਹਨੇ, ਦੂਜੇ ਪਾਸੇ ਆਉਂਦਾ ਹੋਇਆ ਲਾ ਦੂਗਾ। ਇੱਧਰਲੇ ਪਾਸੋਂ ਇੱਧਰ ਨੂੰ ਇੰਨਾ ਕੁ ਛੱਡਤਾ, ਇਹ ਉੱਧਰ ਨੂੰ ਜਦੋਂ ਗਏ ਉਦੋਂ ਬੈਕ ਗੇਟ ਚਲਾ ਦਾਂਗੇ। ਬਾਕੀ ਮਿਲਦੇ ਹਾਂ ਅਗਲੇ ਵਲੌਗ 'ਚ। Thank you.